ਫੜ ਚਾਹ।
ਬੀਬੀ, ਆਹ ਵੀ ਗਿੱਲੀ ਹੋ ਗਈ ਆ।
ਤੂੰ ਬਿਮਾਰੀ ਪੈਣਾ, ਇੰਨੀ ਠੰਡ ਵਾ ਤੇ ਤੂੰ ਉੱਤੋਂ ਆਹ ਲੀੜੇ ਲਾਹ ਕੇ ਬਹਿ ਗਿਆ ਵਾ।
ਤੇ ਬੀਬੀ, ਮੈਂ ਚਾਹ ਨਹੀਂ ਪੀਣੀ, ਪਾਪਾ ਕਹਿੰਦਾ ਗਰਮ ਹੁੰਦੀ ਆ ਤੇ ਮੈਨੂੰ ਅੱਗੇ ਗਰਮੀ ਲੱਗਣ ਡਈ ਆ।
ਡੱਫ ਲਾ ਗਾਂਹ, ਆਹ ਕੀ ਫੜਿਆ ਵਾ?
ਇਹ ਸੁਸੂ ਨਿਕਲ ਗਿਆ ਵਿੱਚ ਮੇਰਾ।
ਹਾਏ ਹਾਏ ਰੱਬਾ, ਹਾਏ ਰੱਬਾ, ਸ਼ਦਾਈ ਕਿੱਥੋਂ ਸਾਡੇ ਪੱਲੇ ਪਾਤਾ ਵਾ ਇਹਨੇ ਬੰਦੇ ਦੇ ਲਿਆ ਕੇ।
ਤੇ ਮੱਝ ਨੂੰ ਸੁਸੂ ਆਇਆ ਤੇ ਮੇਰਾ ਵੀ ਨਿਕਲ ਗਿਆ ਵੇਖ ਕੇ।
ਮੱਝ ਵੱਲ ਵੇਖ ਕੇ ਨਿਕਲ ਗਿਆ? ਤੇ ਤੂੰ ਡੰਗਰ ਵਾ?
ਮੈਂ ਵੀ ਕਰਦਾ ਵਾਂ।
ਤੇ ਜਾ, ਜਾ ਕੇ ਧੋ ਚੁਬੱਚੇ ਤੇ, ਬੱਤੀ ਆਉਣ ਡਈ, ਬੰਬੀ ਚੱਲਣ ਡਈ ਆ।
ਮੈਨੂੰ ਧੋਣਾ ਨਹੀਂ ਨਾ ਆਉਂਦਾ।
ਹਾਏ, ਤੇ ਹੁਣ ਮੈਂ ਕਿੱਥੇ ਧੋਵਾਂ ਇਹਨੂੰ, ਕੀ ਕਰਾਂ ਮੈਂ?
ਮੈਨੂੰ ਹੋਰ ਕੋਈ ਦੇ, ਮੈਨੂੰ ਗਰਮੀ ਲੱਗਣ ਡਈ ਆ।
ਗਰਮੀ ਲੱਗਣ ਡਈ ਕਿ ਠੰਡ ਲੱਗਣ ਡਈ ਆ?
ਪਤਾ ਨਹੀਂ, ਸਰੀਰ ਕੰਬੀ ਜਾਂਦਾ ਵਾ।
ਠੰਡ ਲੱਗਦੀ ਆ। ਤੇ ਦੂਜਾ ਨਹੀਂ, ਉੱਥੇ ਰੱਖ ਦੇ, ਧੋ ਦਾਂਗੇ ਤੇਰਾ, ਇੱਥੇ ਰੱਖ ਦੇ, ਪਰੇ ਸੁੱਟ ਦੇ। ਗੰਦ ਖਾਨਾ ਜਿਹਾ ਕਿੱਥੋਂ ਰੱਖਿਆ ਸੀਗਾ। ਜਾ ਭੱਜ ਜਾ ਇੱਥੋਂ ਚਾਹ ਪੀ ਕੇ।
ਮੈਨੂੰ ਹੋਰ ਦੇ ਦੋ ਪਾਉਣ ਵਾਸਤੇ ਕੋਈ।
ਦਿੰਨੀ ਲੱਭ ਕੇ ਨਾ, ਉੱਥੇ ਡੰਗਰਾਂ ਵੱਲ ਚੱਲ ਜਾ, ਉੱਥੇ ਜਾ ਕੇ ਚਾਹ ਪੀ, ਇੱਥੋਂ ਉੱਠ ਜਾ। ਮੁਸ਼ਕ ਖਿਲਾਰਿਆ ਵਾ ਤੂੰ।
ਬੀਬੀ ਤੇ
ਕਿੱਡਾ ਬੜਾ ਇਹ ਹੈਗਾ ਤੇ ਅਕਲ ਇਹਨੂੰ ਕਿਤੇ ਮਾਸਾ ਜਿੰਨੀ ਨਹੀਂ ਯਾਰ, ਚੰਗਾ ਦਿਮਾਗ ਖਰਾਬ ਹੋਇਆ ਇਹਦਾ। ਆਂਹਦੇ ਇਹਦਾ ਦਿਮਾਗ ਖਰਾਬ, ਦਿਮਾਗ ਖਰਾਬ ਵਾ। ਉੱਤੇ ਇਹਨੇ ਮੂਤ ਦਿੱਤਾ ਵਿੱਚ ਇਹਨੇ ਪਜਾਮੇ ਦੇ। ਇਹ ਘਰ ਵਾਲੇ ਕੰਮ ਦਾ ਲੱਭੀਂ ਪਹਿਲੇ ਹੁਣ ਤੂੰ, ਇੱਥੇ ਨਹੀਂ ਕਿ ਇੰਨੇ ਕੱਪੜੇ ਮਿਲਿਆ ਕਰਨੇ। ਇੱਕ ਕੱਪੜਾ ਮਿਲਣਾ, ਇੱਕ ਸੂਟ ਤੇ ਅੱਠੀਂ ਦਿਨੀਂ ਧੋਇਆ ਕਰਨਾ ਵਾ। ਤੇ ਜਾਂ ਤੈਨੂੰ ਸਰਫ ਲਿਆ ਦਾਂਗੇ ਪਾਈਆ ਤੇ ਉੱਥੇ ਬਹਿ ਕੇ ਧੋਇਆ ਕਰੀਂ, ਹੱਥੋਂ ਨਹੀਂ ਧੁੱਪਣੇ ਲੀੜੇ ਬਾਬਾ। ਕਿੱਥੇ ਇਹਨੇ ਗੰਦ ਪਾਇਆ ਮੁਸ਼ਕ ਜਿਹਾ।
ਤੂੰ ਹੁਣ ਪਿਸ਼ਾਬ ਨਾ ਕਰੀਂ, ਜੇ ਤੂੰ ਪਿਸ਼ਾਬ ਕੀਤਾ ਨਾ ਤੇ ਮੇਰਾ ਫੇਰ ਨਿਕਲ ਜਾਣਾ ਈ ਤੇ ਬੀਬੀ ਨੇ ਫੇਰ ਗੁੱਸੇ ਹੋਣਾ ਮੈਨੂੰ। ਬੀਬੀ ਨੇ ਅੱਗੇ ਨੀ ਮੈਨੂੰ ਪਜਾਮਾ ਦਿੱਤਾ ਤੇ ਮੈਨੂੰ ਅੱਗੇ ਠੰਡ ਲੱਗਣ ਡਈ। ਬੀਬੀ ਕਹਿੰਦੀ ਠੰਡ ਲੱਗਣ ਡਈ ਆ, ਪਰ ਸਰੀਰ ਕੰਬੀ ਜਾਂਦਾ ਵਾ। ਪਰ ਤੇਰਾ ਨਾਂ ਕੀ ਆ? ਤੂੰ ਮੈਨੂੰ ਨਾਂ ਦੱਸਿਆ ਹੀ ਨਹੀਂ ਆਪਣਾ। ਮੇਰਾ ਨਾਂ ਗੋਲੂ ਈ ਓ। ਤੂੰ ਦੱਸ ਕੀ ਨਾਂ ਤੇਰਾ? ਇਹ ਨਹੀਂ ਦੱਸਦੀ। ਤੂੰ ਦੱਸ ਦੇ ਆਪਣਾ ਨਾਂ। ਹੈਂ? ਕਿੱਦਾਂ ਇੱਕੋ ਜਿਹੀਆਂ ਵਾ, ਕਾਲੇ ਰੰਗ ਦੀਆਂ। ਦੱਸ ਦੋ ਨਾ, ਜਿਹੜੀ ਨਾਂ ਦੱਸੂਗੀ ਨਾ, ਮੈਂ ਉਹਨੂੰ ਜ਼ਿਆਦੇ ਪੱਠੇ ਪਾਊਂਗਾ। ਹੈਂ? ਦੱਸ ਦੇ ਨਾਂ ਵੇਖ ਲਾ। ਚੱਲ ਹੱਸ ਕੇ ਵਿਖਾ ਦੇ, ਹੱਸ ਕੇ ਵਿਖਾ ਦੇ। ਤੂੰ ਹੱਸ ਕੇ ਵਿਖਾ ਦੇ। ਹਾਂ, ਤੂੰ ਬੋਲਦੇ ਕਿਉਂ ਨਹੀਂ ਤੁਸੀਂ? ਤੁਹਾਨੂੰ ਬੋਲਣਾ ਨਹੀਂ ਆਉਂਦਾ? ਬੋਲ ਪਓ ਹਾਂ। ਮੇਰੇ ਨਾਲ ਗੁੱਸੇ ਹੋ? ਤੇ ਬੀਬੀ ਤੇ ਬੜਾ ਹੀ ਬੋਲਦੀ ਆ, ਚਬਰ ਚਬਰ ਕਰਦੀ ਆ।
ਚਾਹ ਵੀ, ਚਾਹ ਪਾਪਾ ਕਹਿੰਦਾ ਚਾਹ ਨਾਲ ਠੀਕ ਹੋ ਜਾਊਗਾ, ਠੀਕ ਤਾਂ ਹੋਇਆ ਨਹੀਂ ਆ। ਸਹੀ ਤਾਂ ਫੇਰ ਕੰਬੀ ਜਾਂਦਾ। ਕੰਬੀ ਜਾਂਦਾ ਸੀ, ਅੱਗ ਸੇਕਦਾ ਵਾਂ ਅੱਗ। ਲੈ ਬੀਬੀ ਸਾਹਮਣੇ ਹੀ, ਇਹਨੇ ਫੇਰ ਗਾਲਾਂ ਕੱਢਣੀਆਂ ਈ। ਇੱਥੇ ਬਹਿ ਜਾਣਾ ਵਾ ਮੱਝਾਂ ਲਾਗੇ।
ਮੰਮੀ, ਕਿੱਥੋਂ ਆਏ?
ਆਉਣਾ ਕਿੱਥੋਂ, ਉਹਨੇ ਤੇ ਸਾਰਾ ਮੂਤ ਮੂਤ ਕੇ ਤੇ ਪਜਾਮੇ ਦਾ ਨਾਸ ਕੀਤਾ ਵਾ।
ਹਾਂ, ਇਹ ਵਿੱਚੇ ਮੂਤੀ ਜਾਣ ਡਿਆ।
ਆਂਦਾ ਮੈਂ ਨਹੀਂ ਪਿਸ਼ਾਬ ਕੀਤਾ, ਸੁਸੂ ਕੀਤਾ ਤੇ ਮੈਂ ਵੀ ਕਰ ਦਿੱਤਾ। ਦੱਸ, ਉਹ ਤੇ ਡੰਗਰ ਹੀ ਤੇ ਤੂੰ ਡੰਗਰ ਵਾ। ਕੀ ਇਹਦੀ ਅਕਲ ਵਾ ਤੇ ਕਿੱਥੇ ਇਹਨੂੰ ਮੁੰਡੇ ਨੂੰ ਪਾਉਣਾ ਸੀ ਤੇ ਕਿੱਥੇ ਸਾਨੂੰ ਜੱਬ ਪਾਤਾ ਬੰਦੇ ਨੇ ਲਿਆ ਕੇ ਮੁੰਡੇ ਨੂੰ, ਤੇ ਹੁਣ ਪਜਾਮਾ ਮੰਗਣ ਡਿਆ ਈ ਉਹ।
ਤੇ ਮੰਮੀ ਜੀ, ਪਾਪਾ ਜੀ ਉੱਥੇ ਸਵਾਲਦੇ, ਜੇ ਉੱਥੇ ਗੱਦਿਆਂ ਨੂੰ ਮੂਤ ਕਰਤਾ ਨਹੀਂ ਤੇ ਸੁੱਕਣੇ ਵੀ ਨਹੀਂ ਉਹ।
ਆਪੇ ਸਾਂਭੂਗਾ ਫਿਰ ਕੇ ਆਪੇ ਚੁੱਕੀ ਫਿਰੂਗਾ, ਮੂਤ ਉਹਦਾ ਚੋਂਦਾ ਫਿਰੂਗਾ ਜਿੱਥੇ ਮਰਜੀ।
ਕਿੰਨੀ ਵਾਰੀ ਕਿਹਾ ਉਹਨੂੰ ਬਾਹਰ ਸਵਾਲਿਆ।
ਹੁਣ ਪਜਾਮਾ ਕੋਈ ਹੈਗਾ ਵਾ ਹੋਰ? ਹੁਣ ਜੋ ਪਜਾਮੇ ਇੱਥੇ ਕੱਢ ਕੱਢ ਮੈਂ ਸਾਰੇ ਦੇ ਦਿੱਤੇ ਆ।
ਸਾਰੇ ਤੇ ਦੇ ਤੇ ਫਿਰ ਉਹ ਬੈੱਡ 'ਚ ਹੋਣਾ ਕੋਈ, ਉੱਥੇ ਵੇਖ ਲਓ ਜੇ।
ਤੇ ਉਹਦਾ ਪਾਉਣ ਵਾਲਾ ਹੋਣਾ ਉਹ।
ਤੇ ਹੁਣ ਕੀ ਕਰਨਾ ਫਿਰ? ਨਵੇਂ ਥੋੜੀ ਲਿਆ ਕੇ ਦੇਣੇ, ਹੁਣ ਉਹ ਦੇ ਦਿਓ।
ਬਹੁਤ ਦੁਖੀ ਕੀਤਾ ਵਾ। ਆਂਦਾ ਮੇਰਾ ਪਜਾਮਾ ਧੋ ਦੇ। ਤੂੰ ਨਾ ਚੁੱਕ ਪੁੱਤ, ਤੂੰ ਰਹਿਣ ਦੇ, ਮਾਲਕ ਨੇ ਮਸਾਂ ਤੇ ਸੁਣੀ, ਮੈਂ ਆਪੇ ਕੱਢਦੀ ਆ, ਵੇਖਦੀ ਆ। ਦੱਸ ਕਿੱਥੋਂ ਹੁਣ? ਨਹੀਂ, ਆਹ ਚੰਗਾ ਭਲਾ।
ਕਰ ਕਰ ਸੁੱਟੀ ਜਾਂਦਾ।
ਹਾਏ, ਆਹ ਤੇ ਪਜਾਮਾ ਨਵਾਂ ਹੀ ਆ ਤੇ ਹੁਣ ਇਹਨੂੰ ਇਹੋ ਫੜਾ ਦੇਵਾਂ ਉਹਨੂੰ।
ਇਹ ਮੋਟਾ ਗਰਮ ਪਜਾਮਾ ਇਹਨਾਂ ਦਾ ਤੇ।
ਆਹ ਕੀ ਪਿਆ ਓਏ? ਆਹ ਤੇ ਮੈਂ ਮੁੰਡੇ ਨੂੰ ਦਿੱਤੇ ਸੀ ਆਹ ਲੀੜੇ ਪਾਉਣ ਨੂੰ, ਇਹਨੇ ਵੇਖ ਇੱਥੇ ਸੁੱਟ ਦਿੱਤੇ ਆ। ਇਹਨੂੰ ਪਤਾ ਨਹੀਂ ਕਦੋਂ ਅਕਲ ਆਉਣੀ ਇਹਦੇ। ਇਹਨੇ ਆਹ ਵੀ ਗੰਦਾ ਕਰਤਾ ਲੱਗਦਾ। ਇਹਦਾ ਭਿੱਜਾ ਹੀ ਬੜਾ ਵਾ ਤੇ। ਹੈਂ? ਇਹਨੇ ਕੀ ਕੀਤਾ ਈ ਓਏ?
ਹੁਣ ਆਹ ਪਜਾਮਾ ਉਹਨੂੰ ਮੈਂ ਦੇ ਦਿੰਦੀ, ਇਹੋ ਹੀ ਰਹਿ ਗਿਆ ਕਿ ਜੇ ਪਾਉਣਾ ਉਹ ਤੇ ਪਾ ਲਊ।
ਕਿਹੜਾ ਪਜਾਮਾ ਦੇਣਾ?
ਚੱਲ ਦੇ ਦੋ।
ਪੁੱਤ, ਹੁਣ ਤੂੰ ਨਾ ਕੋਈ ਵੀ ਕੰਮ ਕਰੀਂ।
ਠੀਕ ਹੈ।
ਜਾਂ ਮੰਮੀ ਤੇਰੀ ਕਰੂਗੀ ਤੇ ਜਾਂ ਕੋਈ ਨਹੀਂ ਹੋਰ ਕੋਈ, ਕੋਈ ਨਾ ਕੋਈ ਨੂੰ ਲੱਭ ਲਾਂਗੇ ਆਪਾਂ। ਮੈਂ ਆਇਆ ਤੇ ਪਿੰਡੋਂ ਹੀ ਆ ਉਦਾਂ, ਅਜੇ ਮੈਨੂੰ ਲੱਭੀ ਨਹੀਂ ਗੀ ਕੋਈ ਕੰਮ ਵਾਲੀ।
ਠੀਕ ਆ।
ਠੀਕ ਆ, ਤੇ ਆਪਣਾ ਖਿਆਲ ਰੱਖੀਂ ਮੇਰਾ ਪੁੱਤ। ਤੂੰ ਪਜਾਮਾ ਚੁੱਕੀ ਫਿਰਦੀ, ਉਹ ਜਿਹੜਾ ਬੂਹੇ ਦੇ ਵਿੱਚ ਪਿਆ ਲਾਲ ਜਿਹਾ ਪਜਾਮਾ, ਉਹ ਕਿਹਦਾ ਵਾ?
ਉਹਦਾ ਹੀ ਪਜਾਮਾ ਜਿਹੜਾ ਤੂੰ ਲਿਆਂਦਾ ਵਾ।
ਕਿਹਦਾ?
ਹੁਣ ਮੇਰਾ ਵੀ, ਮੈਂ ਵੀ ਹੁਣ ਏਦਾਂ ਹੀ ਹੋਇਆ ਕਰਨਾ, ਮੈਨੂੰ ਵੀ ਬੜਾ ਗੁੱਸਾ ਚੜ੍ਹਦਾ ਵਾ। ਇੱਕ ਕੰਮ ਮੁੱਕਦਾ ਨੀ, ਦੂਜਾ ਹੋਰ ਤਿਆਰ ਕਰ ਦਿੰਦਾ।
ਉਹ ਤੇ ਗਿੱਲਾ ਜਿਹਾ ਹੋਇਆ ਵਾ।
ਉਹਨੇ ਮੂਤਿਆ ਹੀ ਉਹ ਵਿੱਚੇ ਹੀ ਪਜਾਮੇ ਦੇ, ਡੰਗਰਾਂ ਨੇ, ਮੱਝ ਨੇ ਮੂਤਿਆ, ਮੈਂ ਵੀ ਮੂਤਾ, ਇਹਨੇ ਪਾਤਾ ਗੰਦ ਸਾਡੇ ਘਰ।
ਓਏ ਗੱਲ ਸੁਣ, ਗੱਲ ਸੁਣ।
ਮੈਂ ਸੌਣ ਲੱਗਾ ਵਾਂ।
ਪੱਠੇ ਪਾਇਆ ਵਾ?
ਪੱਠੇ ਕੱਲ੍ਹ ਦੇ ਪਾਏ ਨਾ।
ਓਏ ਰੋਜ਼ ਹੀ ਪੱਠੇ ਪਾਉਣੇ ਆ, ਤੂੰ ਨਹੀਂ ਰੋਟੀ ਰੋਜ਼ ਖਾਣਾ? ਇੱਕੋ ਦਿਨ ਹੀ ਪੱਠੇ ਪਾਉਣੇ ਹੁੰਦੇ ਆ।
ਕੱਲ ਤੋਂ ਢਿੱਡ ਢਿੱਡ ਕੀਤੇ ਆ ਨਾ।
ਓਹੋ, ਅੱਜ ਫੇਰ ਪਾਉਣੇ ਆ, ਪਾਣੀ ਵੀ ਢੋਣਾ ਵਾ।
ਚੱਲ ਮੈਂ ਡਾ ਦੂੰ, ਘੜੀ ਡਾ ਦੂੰ, ਮੈਂ ਸੌਣਾ।
ਚੱਲ ਉਹ ਉੱਥੇ ਉਧਰ ਮੰਜਾ ਡਾਹ ਦਿੰਦੇ ਤੇਰਾ ਪੁੱਤ।
ਮੈਨੂੰ ਠੰਡ ਲੱਗਣ ਦੀ, ਮੈਂ ਸੌਣਾ ਵਾ।
ਕੋਈ ਨਹੀਂ, ਉੱਥੇ ਮੰਜਾ ਡਾਹ ਦਿੰਦੇ।
ਆ ਫੜ ਪਜਾਮਾ, ਆ ਚੁੱਕ ਪਜਾਮਾ, ਚੱਲ।
ਆ ਲੈ ਲੈ। ਪਾ ਤੂੰ ਪਾ।
ਚੱਲ।
ਪਾ ਲਾ, ਪਾ ਲਾ, ਪਾ ਲਾ, ਕੋਈ ਨਹੀਂ, ਉਧਰ ਜਾ ਕੇ ਪਾ ਲਾ।
ਇਹ ਦਬਕੇ ਬੜੇ ਮਾਰਦੇ ਆ ਤੇ।
ਮੇਰੀ ਗੱਲ ਸੁਣੋ।
ਹਾਂ।
ਮੈਂ ਆਖਣ ਡਈ, ਮੈਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਤੂੰ ਕੀ ਗੱਲ ਕਰਨੀ? ਤੂੰ ਵੀ ਕਰ ਲੈ ਬਹਿ ਕੇ। ਹਾਂ, ਦੱਸ ਤੂੰ ਵੀ।
ਗੱਲ ਮੈਂ ਕਰਨੀ, ਮੈਂ ਕਿਹਾ ਇਹਨੂੰ ਕੱਢੋ ਬਾਹਰ ਇੱਥੋਂ ਮੁੰਡੇ ਨੂੰ।
ਕਿਹਨੂੰ?
ਆਹ ਜਿਹੜਾ ਲਿਆਂਦਾ ਵਾ।
ਉਹ ਕੰਮ ਤੇ ਕਰਨ ਡਿਆ ਨਾ, ਮੈਂ ਸ਼ਦਾਈ ਨਹੀਂਗਾ। ਉਹ ਮੈਂ ਤੈਨੂੰ ਗੱਲ ਦੱਸਣੀ ਸੀ, ਪੁੱਛਣੀ ਸੱਚ ਵੀ ਸੋਨੂ ਕੀ ਆਂਦਾ ਵਾ?
ਇਹੋ ਹੀ ਗੱਲ ਸੋਨੂੰ ਕਹਿੰਦਾ ਸੀ।
ਕੀ ਆਂਦਾ?
ਆਂਦਾ ਮੰਮੀ ਇਹਨੂੰ ਕੱਢੋ ਬਾਹਰ ਇੱਥੋਂ, ਜਿੱਦਾਂ ਵੀ ਹੋ ਸਕਦਾ ਪਾਪੇ ਜੀ ਨੂੰ ਕਹਿ ਕੇ।
ਗੱਲ ਸੁਣ।
ਆਂਦਾ ਇੱਥੇ ਕੋਈ ਨੁਕਸਾਨ ਹੋ ਗਿਆ, ਕੋਈ ਗੱਲਬਾਤ ਹੋ ਗਈ, ਕੌਣ ਜ਼ਿੰਮੇਵਾਰ ਆ ਮੁੜ ਕੇ? ਇਹ ਬਗਾਨਾ ਬੰਦਾ ਕੀ ਪਤਾ ਕੌਣ ਆ ਤੇ ਕੌਣ ਨਹੀਂ।
ਉਹ ਸ਼ਦਾਈਆਂ ਦੇ ਟੱਬਰਾ, ਸ਼ਦਾਈਆਂ ਦੇ ਟੱਬਰਾ, ਮੇਰੇ ਵੱਲ ਵੀ ਵੇਖ। ਮੈਂ ਪਿੰਡ ਇਸੇ ਕੰਮ ਨੂੰ ਗਿਆ ਸੀ। ਮੈਂ ਕਿਹਾ ਚੱਲ ਦੋਵੇਂ ਜੀ ਸਾਨੂੰ ਲੱਭ ਜਾਣਗੇ ਤੇ ਸੱਚੇ ਪਾਤਸ਼ਾਹ ਨੇ ਸਾਡੇ ਘਰ ਖੁਸ਼ੀ ਦਿੱਤੀ ਆ, ਜਨਾਨੀ ਘਰ ਦਾ ਕੰਮ ਕਰੂਗੀ ਤੇ ਬੰਦਾ ਚੱਲ ਪੱਠੇ ਪੁੱਠੇ ਪਾਇਆ ਕਰੂਗਾ। ਉਹ ਅਗਲੇ ਪਤਾ ਕੀ ਕਹਿੰਦੇ ਆ? ਆਂਦੇ ਸਾਨੂੰ ਦਾਲ ਕਣਕ ਵਾਧੂ ਮਿਲਣ ਡਈ ਆ, ਬਿਜਲੀ ਸਾਡੀ ਫ੍ਰੀ ਆ, ਪੈਨਸ਼ਨ ਸਾਡੀ ਲੱਗੀ ਆ, ਕੰਮ ਵਾਲੇ ਕਹਿੰਦੇ ਅਸੀਂ ਆਪ ਰੱਖਣ ਡਏ ਆ ਤੇ ਬੰਦਾ ਨਹੀਂਗਾ ਕੋਈ ਲੱਭਦਾ। ਇਹ ਆ ਵੀ ਚੱਲ ਹੁਣ ਪੱਠੇ ਪੁੱਠੇ ਤੇ ਪਾਉਣ ਡਿਆ ਨਾ, ਮੁੜ ਕੇ ਇਹਨੇ ਇਦਾਂ ਕਰਨਾ, ਝਾੜੂ ਪੋਚਾ ਵੀ ਲਾ ਦਿਆ ਕਰਨਾ ਤੁਹਾਡਾ, ਠੀਕ ਨਹੀਂ?
ਮੈਨੂੰ ਨਹੀਂ ਹੁਣ ਇਸ ਗੱਲ ਦਾ ਪਤਾ ਇਹਨੇ ਕੀ ਕਰਨਾ ਕੀ ਨਹੀਂ ਕਰਨਾ।
ਤੇ ਮੰਜਾ ਇਹੀ ਉਹਦਾ ਉਧਰ ਡਾਹ ਦੇਣਾ ਤੇ ਗੱਲ ਹੀ ਕੋਈ ਨਹੀਂ।
ਇੱਧਰਲੇ ਵਿਹੜੇ 'ਚ ਨਹੀਂ ਫਿਰ ਉਹਨੂੰ ਆਉਣ ਦੇਣਾ, ਇਹ ਗੱਲ ਕਰ ਲਓ ਉਹਦੇ ਨਾਲ।
ਉਹਨੇ ਵੇਖ ਕਦੀ ਅੱਖ ਚੁੱਕ ਕੇ ਤਾਂ ਵੇਖਿਆ ਕਦੀ?
ਉਹ ਤਾਂ ਸ਼ਦਾਈ ਆ, ਉਹਨੂੰ ਕੀ ਪਤਾ ਅੱਖ ਚੁੱਕਣ ਦਾ ਹਜੇ। ਜਦੋਂ ਹੋ ਜਾਊਗਾ ਚਾਦਰ, ਕੀ ਪਤਾ ਇਹਨੇ ਕੀ ਕਰਨਾ ਤੇ ਕੀ ਨਹੀਂ ਕਰਨਾ।
ਉਹ ਕੋਈ ਗੱਲ ਨਹੀਂ ਗੀ, ਤੂੰ ਨਾ ਫਿਕਰ ਕਰ। ਬਾਕੀ ਹੁਣ ਕੁੜੀ ਨੂੰ ਕੰਮ ਨਾ ਡਾਵੀਂ, ਆਪ ਕੰਮ ਕਰ ਲਈ ਤੇ ਉਹਨੂੰ ਕੁੜੀ ਨੂੰ ਕੰਮ ਨਾ ਡਾਵੀਂ। ਮਾਲਕ ਨੇ ਮਸਾਂ ਕਿਤੇ ਸਾਡੀ ਸੁਣੀ ਓ। ਚੰਗਾ।
ਉਹ ਤੇ ਮੈਨੂੰ ਵੀ ਪਤਾ ਵਾ ਇਹ ਗੱਲ ਦਾ।
ਤੇ ਸੋਨੂ ਤੇ ਹਾਂ ਗੱਲ ਕਹਿਣ ਤੇ ਡਿਆ ਤੈਨੂੰ ਵੀ ਪੱਠੇ ਉਹ ਇਹਨੂੰ ਘਰੋਂ ਕੱਢੋ ਬਾਹਰ, ਸੋਨੂ ਆਪ ਦੇ ਪੱਠੇ ਪਾਉਂਦਾ ਨਹੀਂ।
ਪਰ ਉਹਨੂੰ ਦੱਸ
ਹੁਣ ਜੇ ਮੈਂ ਲਿਆਂਦਾ ਬੰਦਾ ਆਪੇ ਪਾਊਗਾ ਹੀ, ਕਰੂਗਾ ਹੀ।
ਚੱਲ ਜੇ ਤੇ ਪਾਉਂਦਾ, ਜਿੰਨਾ ਚਿਰ ਪਾਉਂਦਾ ਠੀਕ ਆ, ਜੇ ਇਦਾਂ ਦਾ ਰਹੂਗਾ ਤੇ ਫਿਰ ਇਹਨੂੰ ਕੱਢ ਦੋ। ਲੱਭ ਲੁੱਭ ਕੇ ਇਹਦਾ ਜਿਹੜਾ ਵੀ ਕੋਈ ਬੰਦਾ ਹੈਗਾ, ਕੋਈ ਮਾਂ ਪਿਓ
ਚੰਗਾ। ਚੰਗਾ, ਤੂੰ ਬਸ ਉਹ ਰੌਲਾ ਹੀ ਪਾਈ ਤੁਰੀ ਜਾਂਦੀ ਆ।
ਇਹ ਇਦਾਂ ਹੀ ਨਹੀਂ ਖੂਨ ਦਿੰਦਾ, ਕਿਸੇ ਗੱਲ 'ਚ ਨਹੀਂ ਖੂਨ ਦਿੰਦਾ। ਜੇ ਮੈਂ ਡਰਦੀ ਡਰਦੀ ਗੱਲ ਕਰਦੀ ਆ, ਬਹਿ ਜਾ, ਬਹਿ ਜਾ, ਫੇਰ ਮੈਨੂੰ ਬਾਹਲ ਲੈਂਦਾ ਵਾ ਤੇ ਮੁੜ ਕੇ ਜਾਣ ਲੱਗਿਆ ਫੇਰ ਟੁੱਟ ਟੁੱਟ ਹੀ ਪੈਂਦਾ।
ਉਹ ਰੌਲੇ ਨੂੰ ਛੱਡ, ਰੌਲਾ ਸਾਡੇ ਘਰ ਏਦਾਂ ਹੀ ਪੈਂਦਾ ਰਹਿੰਦਾ ਵਾ। ਤੂੰ ਸੁਣਾ ਭਰਾ, ਇੰਨੇ ਦਿਨ ਕਿੱਥੇ ਰਿਹਾ? ਉਹਨੇ ਆਉਣਾ ਤੇ ਹੈਗਾ ਸੀ, ਠੰਡ ਬੜੀ, ਮੈਂ ਤਾਂ ਨਹੀਂ ਆਇਆ ਯਾਰ। ਜਹਾਜ਼ਗੜ੍ਹ ਕੀ ਕਰਨ ਜਾਣਾ? ਕਿੱਦਣ? ਅੱਛਾ ਅੱਛਾ, ਉਹ ਸਮਾਨ ਵੇਖ ਕੇ ਆਉਣਾ ਪੁਰਾਣਾ ਜਿਹੜਾ ਕਹਿੰਦਾ। ਉਹਦਾ ਕੰਮ ਤੇ ਮੈਨੂੰ ਵੀ ਹੈਗਾ, ਮੈਂ ਵੀ ਗੱਡੀ ਦਾ ਥੋੜਾ ਬਹੁਤਾ ਸਮਾਨ ਲਿਆਉਣਾ। ਮੈਂ ਕਿਹਾ ਪੁਰਾਣਾ ਹੀ ਵੇਖ ਲੈਨੇ ਯਾਰ, ਇਹ ਟਾਇਰ ਟੂਰ ਮਿਲ ਗਏ, ਟਾਇਰ ਪੈਣ ਵਾਲੇ ਕਿਤੇ ਵਧੀਆ ਮਿਲ ਜਾਣਗੇ। ਤੇ ਉਹ ਤੇਰੇ ਵਾਲਾ ਭਾਵੇਂ ਇੱਥੇ ਮਿਲ ਜਾਏ ਯਾਰ, ਪਤਾ ਕਰ ਲੈਨੇ, ਇੱਥੇ ਹੈਗਾ ਬੰਦਾ ਇੱਕ, ਉਹਦੇ ਕੋਲ ਪਤਾ ਕਰ ਲੈਨੇ, ਜੇ ਨਾ ਬਣੂ ਗੱਲ ਤੇ ਫਿਰ ਉੱਥੇ ਚੱਲ ਜਾਂਗੇ। ਆਹੋ ਆਹੋ ਆਹੋ, ਨਹੀਂ ਜਾਣਦਾ ਬੰਦਾ, ਪਤਾ ਕਰ ਲਾਂਗੇ ਨਾ ਜਾ ਕੇ, ਜੇ ਇੱਥੋਂ ਲਾਗੋਂ ਗੱਲ ਬਣ ਜੇਗੀ ਤੇ ਵਧੀਆ ਸਗੋਂ। ਆਹ ਚੱਲ ਕੋਈ ਨਹੀਂ, ਚੱਲ ਠੀਕ ਆ, ਦੱਸ ਦੀ ਮੈਨੂੰ। ਹੈ ਚੰਗਾ, ਓਕੇ।
ਕੌਣ ਆ ਸੋਨੂੰ?
ਸਾਹਿਬ ਹੀ।
ਕੀ ਕਹਿੰਦਾ?
ਉਹਨੇ ਕੋਈ ਇੰਜਣ ਦਾ ਸਮਾਨ ਲਿਆਉਣਾ।
ਲੈ ਚਾਹ।
ਕਹਿਣ ਡਿਆ ਜਹਾਜ਼ਗੜ੍ਹ ਚੱਲੀਏ।
ਅੱਛਾ।
ਕਿਹੜੀ ਆ?
ਹਾਂ, ਦੇ ਚਾਹ। ਹਾਂ, ਮੇਰੇ ਤਿੱਖੇ ਗੰਢੇ ਵਾਲਾ ਗਲਾਸ ਮੈਨੂੰ ਪਸੰਦ ਵਾ। ਤੇ ਮੇਰੀ ਗੱਲ ਸੁਣ, ਹੁਣ ਤੂੰ ਜਾਣਾ ਜਹਾਜ਼ਗੜ੍ਹ?
ਕਹਿਣ ਡਿਆ ਸੀ, ਮੈਂ ਇੱਥੋਂ ਵੇਖ ਲੈਨੇ ਜੇ ਮਿਲ ਗਿਆ ਤੇ ਇੱਥੇ ਵੀ ਆਪਣੇ ਹੈਗਾ ਨਹੀਂ ਲਾਗੇ।
ਆਹੋ, ਤੇ ਫੇਰ ਤੂੰ ਹੁਣ ਪੁੱਤ ਚੱਲ ਜਾਣਾ ਵਾ। ਹੁਣ ਸੁਨੇਹਾ ਮੈਂ ਤੇਰਾ ਦੇਤਾ ਹੀ ਤੇਰੇ ਪਾਪਾ ਜੀ ਨੂੰ। ਉਹ ਆਂਦਾ ਵੀ ਕੋਈ ਗੱਲ ਨਹੀਂ, ਵੀ ਮੈਨੂੰ ਵੀ ਆਂਦਾ ਸਾਰਾ ਪਤਾ ਵਾ, ਮੈਨੂੰ ਕਿਹੜਾ ਪਤਾ ਨਹੀਂਗਾ। ਪਰ ਇਹ ਵੀ ਹੁਣ ਪੱਠੇ ਪੁੱਠੇ ਪਾਉਣ ਡੈ ਪਿਆ ਵਾ। ਪਿੰਡ ਕਿਤੇ ਪਤਾ ਕਰਨ ਗਿਆ, ਨਾ ਕੋਈ ਬੁੱਢੀ ਨਾ ਕੋਈ ਬੰਦਾ, ਕੰਮ ਵਾਲਾ ਕੋਈ ਨਹੀਂ ਮਿਲਿਆ। ਆਂਦਾ ਜੇ ਜਰਾ ਚੰਗਾ ਹੋਗਾ ਨਾ, ਝਾੜੂ ਪੋਚਾ ਵੀ ਲਾ ਦਿਆ ਕਰੂਗਾ, ਤੇ ਕੁੜੀ ਨੂੰ ਹੁਣ ਕੰਮ ਨਹੀਂ ਕਰਨ ਡਾਉਣਾ ਕੋਈ ਵੀ।
ਉਹਨੇ ਗੱਲ ਤੇ ਮਾਤਾ ਉਹਦਾ ਠੀਕ ਵਾ। ਕੰਮ ਵਾਲਾ ਨਹੀਂ ਗਾ ਕੋਈ ਲੱਭਦਾ, ਨਾਲੇ ਇਹਨਾਂ ਦਿਨਾਂ 'ਚ ਤੇ ਬਿਲਕੁਲ ਨਹੀਂ।
ਬਿਲਕੁਲ ਨਹੀਂ, ਠੰਡ 'ਚ ਜਿੱਦਾਂ ਆਪਣਾ ਨਹੀਂ ਜੀ ਕਰਨ ਡਿਆ ਬਾਹਰ ਨਿਕਲਣ ਨੂੰ।
ਠੰਡ 'ਚ ਭਰਾਵਾ ਲੋਕੀ ਆਂਦੇ ਘੱਟ ਖਾ ਲਓ ਪਰ ਘਰੇ ਠੀਕ ਰਜਾਈ 'ਚ।
ਆਹੋ।
ਤੇ ਉਹ ਚੱਲ ਨਾ ਕੱਢਣ, ਮੈਂ ਇਹ ਨਹੀਂ ਕਹਿੰਦਾ, ਪਰ ਉਹਨੂੰ ਰੱਖਣ ਫਿਰ ਉਧਰ।
ਉਹ ਹੁਣ ਹੋ ਗਈ ਆ ਨਾ ਗੱਲ, ਫੇਰ ਤੁਰਿਆ ਤੁਰਿਆ ਜਾਂਦਾ, ਫੇਰ ਮੈਨੂੰ ਟੁੱਟ ਕੇ ਪੈ ਗਿਆ ਗਾੜੀਓਂ। ਹੁਣ ਦਿੰਦਾ ਹੀ ਨਹੀਂਗਾ, ਗੱਲ ਕਰਾਂ ਕਿੱਦਾਂ, ਮੇਰਾ ਤੇ ਜੀ ਕਰਦਾ ਵੀ ਜਿੱਦਾਂ ਇਹ ਕੜਕੇ ਨਾਲ ਬੋਲਦੇ ਆ ਨਾ, ਵੀ ਮੈਂ ਵੀ ਇਦਾਂ ਕੜਕੇ ਨਾਲ ਬੋਲਾਂ ਇੱਕ ਵਾਰ ਗਾੜੀ ਤੇ ਪਤਾ ਲੱਗੇ ਇਹਨੂੰ ਬੁੱਢੇ ਨੂੰ ਵੀ। ਪਰ ਕੂਣ ਹੀ ਨਹੀਂ ਦਿੰਦਾ ਗਾੜੀ, ਕਰਾਂ ਮੈਂ ਕੀ? ਆਂਦਾ ਉਧਰੇ ਬਿਸਤਰਾ ਉਹਦਾ ਚੱਲ ਮੈਂ ਲੈ ਜਾਊਂਗਾ ਸਭ ਕੁ, ਉਹਨੂੰ ਉਧਰੇ ਰੋਟੀ ਪਾਣੀ ਦਵਾਂਗੇ, ਕੋਈ ਗੱਲ ਨਹੀਂ ਗੀ। ਤੇ ਪਜਾਮੇ 'ਚ ਮੂਤ ਕੇ ਤੇ ਮੇਰੇ ਗਾੜੀ ਲਿਆ ਕੇ ਸੁੱਟਤਾ ਵੀ ਮੇਰਾ ਧੋ ਦੇ, ਮੈਨੂੰ ਹੋਰ ਪਜਾਮਾ ਦੇ ਦੇ। ਤੇ ਹੁਣ ਆਂਦਾ ਮਸ਼ੀਨ 'ਚ ਪਾ।
ਮਸ਼ੀਨ 'ਚ ਨਾ ਪਾਇਓ।
ਹਾਂ।
ਹਾਂ, ਸਾਨੂੰ ਨਾ ਖੁਰਕ ਪਾ ਦਿਓ ਕਿਤੇ ਨਾਲ।
ਉਹੋ ਹੀ ਕਿ ਮੈਂ
ਮਸ਼ੀਨ 'ਚ ਪਾ ਤੇ ਮੂਤ ਮੂਤ ਕੇ ਤੇ ਕੱਲ ਨੂੰ ਹੋਰ ਕੰਮ ਕਰਕੇ ਆਖੂ ਇਹ ਵੀ ਮਸ਼ੀਨ 'ਚ ਪਾ ਦੇ।
ਮੈਂ ਤੈਨੂੰ ਪਰਾਂ ਕੀਤਾ ਨਾ
ਵਿੱਚ ਗੰਦ ਪਾ ਕੇ ਤੇ ਆਖੂਗਾ ਮੰਮੀ ਆ ਪਾ ਦੇ ਮਸ਼ੀਨ 'ਚ।
ਫੜ ਲਿਆ ਪਜਾਮਾ, ਫੇਰ ਮੈਂ ਪੈਰਾਂ ਨਾਲ ਚੁੱਕ ਕੇ ਸੁੱਟਿਆ ਗੇਟ ਵੱਲ ਤੇ ਫੇਰ ਹੀ ਤੇਰਾ ਪਿਓ ਤੜਫਿਆ ਨਾ, ਆਹ ਕੀ ਕਰਨ ਨੂੰ ਸੁੱਟਿਆ, ਆਹ ਕੀ ਕੀਤਾ, ਉਹਨੂੰ ਦਿੰਦੇ ਨਹੀਂ ਲੀੜੇ ਪਾਉਣ ਨੂੰ। ਹੁਣ ਇੱਕੋ ਪਜਾਮਾ ਤੇਰਾ ਪਿਆ ਜਿਹੜਾ ਮੈਂ ਉਹ ਦੇਤਾ ਵਾ, ਹੁਣ ਨਹੀਂ ਮੈਂ ਪਜਾਮੇ ਪਜੂਮੇ ਦੇਣੇ ਉਹਨੂੰ ਕੋਈ ਵੀ।
ਦਈਓ ਪੁਰਾਣੇ ਦੇ ਤੇ ਮੇਰਾ ਨਵਾਂ ਨਾ ਕੋਈ ਫੜਾ ਦਿਓ ਕਿਤੇ।
ਆਪੇ ਹੁਣ ਜਿੱਥੋਂ ਮਰਜ਼ੀ ਲਿਆ ਕੇ ਦਿੰਦਾ ਰਵੇ ਕਿ ਹੁਣ ਮੈਂ ਕੀ ਕਰਾਂ, ਪਰ ਉਦਾਂ ਹੁਣ ਇਹ ਗੱਲ ਨੂੰ ਮੰਨ ਗਏ ਆ ਵੀ ਚੱਲ ਕੋਈ ਨਹੀਂ, ਉਧਰੇ ਰੱਖਾਂਗੇ ਉਹਨੂੰ।
ਉਹਨਾਂ ਨੂੰ ਕਹਿ ਉੱਥੇ ਇੱਕ ਮੰਜੀ ਡਾਹ ਕੇ ਤੇ ਬਿਸਤਰਾ ਕੋਈ ਪੁਰਾਣਾ ਜਿਹਾ ਦੇ ਦਿਓ।
ਆਹੋ।
ਤੇ ਪੱਠੇ ਪਾਈ ਜਾ ਉਹਦੇ ਕੋਲ।
ਆਂਦਾ ਜਰਾ ਕੁ ਸੂਤਰ, ਮੈਂ ਤਾਂ ਇਹ ਵੀ ਗੱਲ ਕਹੀ, ਮੈਂ ਵੀ ਇਹਨੂੰ ਕੱਢੋ ਬਾਹਰ।
ਉਹ ਚੱਲ ਨਹੀਂ ਆ ਤੇ ਡੰਗਰਾਂ ਨੂੰ ਪੱਠੇ ਪਾਈ ਜਾਂਦਾ, ਸਿਆਲ ਚ ਆਪਣੇ ਕੋਲ ਕਿਹੜਾ ਪੈਂਦੇ ਆ।
ਪੈਂਦੇ ਆ।
ਆਹੋ, ਪੱਠੇ ਪੁੱਠੇ ਪਾਈ ਜਾਊਗਾ ਤੇ ਰੋਟੀਆਂ ਦੋ ਖਾਈ ਜਾਊਗਾ। ਉੱਥੇ ਫੜਾਇਆ ਕਰੋ ਉਹਨੂੰ ਪਾਪਾ ਜੀ ਕਾ, ਨਹੀਂ ਤੇ ਮੈਂ ਫੜਾਇਆ ਕਰਾਂਗਾ।
ਆਹੋ, ਵੇਖੋ ਹੁਣ ਕੀ ਕਰਦਾ ਕੀ ਨਹੀਂ ਕਰਦਾ।
ਆਹੋ।
ਹਾਂ ਅਮਰਤ।
ਹਾਂ ਸੁੱਖ, ਕਿਵੇਂ ਆ?
ਹਾਂ ਹਾਂ, ਵਧੀਆ, ਤੂੰ ਸੁਣਾ?
ਮੈਂ ਵੀ ਠੀਕ ਠਾਕ ਆ।
ਠੀਕ।
ਆਫਿਸ ਨਹੀਂ ਜਾਂਦੀ ਤੂੰ?
ਉਹ ਕਿਉਂ, ਤੂੰ ਗਈ ਸੀ?
ਨਹੀਂ, ਮੇਰਾ ਮੁੰਡਾ ਯਾਰ, ਤੈਨੂੰ ਪਤਾ ਤਾਂ ਹੈ, ਮੁੰਡਾ ਨਹੀਂ ਠੀਕ ਮੇਰਾ, ਮੇਰੇ ਕੋਲ ਜਾ ਨਹੀਂ ਹੋਇਆ।
ਆਹੋ, ਉਹ ਤੇ ਮੈਨੂੰ ਪਤਾ ਹੈ। ਹਾਂ।
ਹਾਂ, ਤੇ ਕੱਲ ਮੈਂ ਮਾੜਾ ਜਿਹਾ ਨਾ, ਮਤਲਬ ਮੈਂ ਦੀਦੀ ਨਾਲ ਦਵਾਈ ਲੈਣ ਗਈ ਤੇ ਮੈਂ ਆਫਿਸ ਖੁੱਲਾ ਵੇਖਿਆ ਤੇ ਫਿਰ ਮੈਂ ਗਈ ਸੀ।
ਅੱਛਾ।
ਹਾਂ, ਤੇ ਮੈਡਮ ਹੀ ਅੰਦਰ, ਸਰ ਤੇ ਹੈ ਨਹੀਂ। ਤੇ ਮੈਡਮ, ਤੂੰ ਮੈਡਮ ਨੂੰ ਕੁਛ ਕਿਹਾ ਵਾ?
ਨਹੀਂ, ਤੂੰ ਦੱਸ ਪਹਿਲਾਂ, ਤੂੰ ਕੀ ਮੈਡਮ ਨੂੰ ਕਿਹਾ ਜਾਂ ਮੈਡਮ ਨੇ ਤੈਨੂੰ ਕੀ ਕਿਹਾ ਵਾ?
ਨਹੀਂ, ਮੈਂ ਤੇ ਨਹੀਂ ਮੈਡਮ ਨੂੰ ਕੁਛ ਕਿਹਾ। ਮੈਡਮ ਕਹਿਣ ਡਈ ਕਿ ਸੁੱਖ ਕਹਿਣ ਡਈ ਕਿ ਸਰ ਜਿਹੜੀ ਆਪਣੇ ਦੂਜੇ ਸਟਾਫ 'ਚ, ਜਿਹੜੀ ਦੂਜੇ ਆਫਿਸ ਵਿੱਚ ਕੁੜੀ ਆ ਰੀਆ, ਉਹਦੇ ਨਾਲ ਚਲ ਗਏ ਕਿਤੇ।
ਹਾਂ। ਆਹੋ, ਤੇ ਲੈ ਤੈਨੂੰ ਨੀ ਦੱਸ ਪਤਾ, ਤੇ ਸਾਰਿਆਂ ਨੂੰ ਪਤਾ ਲੱਗ ਗਿਆ ਹੁਣ।
ਨਹੀਂ ਯਾਰ, ਮੇਰੀ ਕਦੇ ਤੇਰੇ ਨਾਲ ਗੱਲ ਵੀ ਨਹੀਂ ਹੋਈ ਤੇ ਨਾ ਹੀ ਮੈਂ ਸਰ ਦਾ ਫੋਨ ਟਰਾਈ ਕਰਨ ਡਈ, ਸਰ ਦਾ ਫੋਨ ਵੀ ਨਹੀਂ ਲੱਗਣ ਡਿਆ।
ਸਰ ਦਾ ਹੁਣ ਫੋਨ ਕਿੱਥੋਂ ਲੱਗਣਾ, ਪਤਾ ਹੀ ਆ ਤੈਨੂੰ। ਸਰ ਨੇ ਹੁਣ ਫੋਨ ਆਨ ਛੱਡਣਾ ਹੀ ਆਪਣਾ।
ਪਰ ਸੁੱਖ, ਮੈਨੂੰ ਯਕੀਨ ਨਹੀਂ ਹੁੰਦਾ ਯਾਰ, ਸਰ ਤੇ ਇਦਾਂ ਦੇ ਹੈ ਨਹੀਂ ਗੇ।
ਨਾ ਤੂੰ ਬੜੀ ਸਰ ਦੀ ਸਕੀ ਜਿਹੜਾ ਤੈਨੂੰ ਯਕੀਨ ਨਹੀਂ ਹੋਣ ਡਿਆ। ਉਹਨੇ ਆਪਣਾ ਕੰਮ ਕਰਨਾ ਸੀ, ਉਹ ਅਗਲਾ ਚਲ ਗਿਆ ਲੈ ਕੇ ਜਿਹਨੂੰ ਖੜਨਾ ਸੀ ਉਹਨੇ।
ਮੈਡਮ ਵੀ ਕੱਲ ਬੜੇ ਟੈਨਸ਼ਨ ਸੀ ਤੇ ਮੈਡਮ ਕਹਿਣ ਡਈ ਕਿ ਮੈਂ ਰਿਪੋਰਟ ਲਿਖਾਉਣੀ ਆ, ਹੁਣ ਮੈਂ ਚੱਲਣੀ ਆ ਥਾਣੇ। ਤੇ ਮੈਂ ਤੇ ਮੈਡਮ ਨੂੰ ਕਿਹਾ ਕਿ ਮੈਮ 2-3 ਦਿਨ ਰੁਕ ਜਾਓ, ਵੇਖ ਲਓ ਸ਼ਾਇਦ ਵਾਪਸ ਆ ਜਾਣ।
ਤੇ ਮੈਡਮ,
ਕਹਿੰਦੇ ਹੁਣ ਮੈਨੂੰ
ਮੇਰੀ ਗੱਲ ਸੁਣ, ਮੈਡਮ ਥਾਣੇ ਪੁਲਿਸ ਕੋ ਗਏ ਸੀ ਮੈਡਮ?
ਆਹੋ, ਕਹਿਣ ਡਈ ਕਿ ਮੈਂ ਜਾਣਾ ਆ, ਮੈਂ ਗੁੰਮਸ਼ੁਦਾ ਦੀ ਰਿਪੋਰਟ ਤੇ ਲਿਖਾਵਾਂ ਫਿਰ ਕਹਿੰਦੇ।
ਗੁੰਮਸ਼ੁਦਾ ਦੀ ਰਿਪੋਰਟ ਉਹ ਕਿਹੜੀ ਗੱਲੋਂ ਲਿਖਾਉਣੀ ਸੀ ਮੈਡਮ ਨੇ? ਹੈ ਮੈਡਮ ਦਾ ਵੀ ਦਿਮਾਗ ਖਰਾਬ, ਆਪਣੀ ਬਦਨਾਮੀ ਜਾਣ ਕੇ ਆਪੇ ਕਰਨ ਲੱਗੀ ਓਏ।
ਮੈਂ ਤੇ ਉਹ ਕਿਹਾ, ਮੈਂ ਕਿਹਾ ਮੈਮ ਜੇ ਸਰ ਵਾਪਸ ਆ ਗਏ ਤਾਂ ਐਵੇਂ ਬਦਨਾਮੀ ਹੋ ਗਈ ਉਹਨਾਂ ਨਾਲ ਸਰ ਦੀ ਵੀ, ਤੇ ਤੁਸੀਂ ਵੇਖ ਲਓ ਜੇ 2-3 ਦਿਨ ਤੇ, ਪਰ ਉਹ ਕਹਿਣ ਡਏ ਕਿ ਕਾਫੀ ਦਿਨ ਹੋ ਗਏ, ਮੈਂ ਕਿੰਨੇ ਕੁ ਦਿਨ ਵੇਟ ਕਰਾਂ।
ਮੇਰੀ ਗੱਲ ਸੁਣ, ਤੂੰ ਨਾ ਵਿੱਚ ਕਿਸੇ ਵੀ ਗੱਲ ਵਿੱਚ ਆਵੀਂ, ਜਿਹੜੀ ਸਿੱਧੀ ਗੱਲ ਈ ਓ ਐਵੇਂ।
ਨਹੀਂ ਭੈਣਾ, ਮੈਂ ਕਿਹੜੀ ਗੱਲ ਵਿੱਚ ਆਉਣਾ? ਮੈਂ ਸਰ ਨੂੰ ਫੋਨ ਕੀਤਾ, ਸਰ ਦਾ ਫੋਨ ਬੰਦ ਹੋਣ ਡਿਆ ਹੈਗਾ ਤੇ ਮੈਂ ਰੀਆ ਨੂੰ ਕਰਨ ਲੱਗੀ ਸੀ, ਮੈਂ ਕਿਹਾ ਚੱਲ ਉਹਨੂੰ ਕਰਕੇ ਪੁੱਛਦੀ ਆਂ।
ਤੇਰਾ ਦਿਮਾਗ ਖਰਾਬ ਆ, ਤੂੰ ਕਿਹੜੀ ਗੱਲੋਂ ਰੀਆ ਨੂੰ ਫੋਨ ਲਾਉਣਾ ਵਾ? ਐਵੇਂ ਤੂੰ ਵਿੱਚ ਫਸ ਜਾਣਾ ਈ ਓ। ਬਾਅਦ ਚ ਇਹ ਨਾ ਹੋਵੇ, ਤੈਨੂੰ ਪਤਾ ਵੀ ਆ ਤੇਰੀ ਫੈਮਿਲੀ ਦਾ, ਸਹੁਰੇ ਪਰਿਵਾਰ ਚ ਰਹਿਨੀ ਓ ਤੇ ਐਵੇਂ ਨਾ ਫਸ ਜੀਂ। ਜਦੋਂ ਕੱਲ ਨੂੰ ਕਾਲ ਹਿਸਟਰੀਆਂ ਚੈੱਕ ਹੋਈਆਂ ਨਾ, ਤੇ ਪਹਿਲੇ ਨੰਬਰ ਤੇ ਤੇਰਾ ਨੰਬਰ ਆਉਣਾ ਈ ਓ ਤੇ ਫਸਣਾ ਤੂੰ ਹੀ ਓ। ਮੈਂ ਤੇ ਆਪ ਨੀ ਡਰਦੀ ਨੇ ਲਾਇਆ ਉਦਣ। ਕੀ ਗੱਲ, ਮੇਰੇ ਕੋਲ ਰੀਆ ਦਾ ਨੰਬਰ ਹੈ ਨਹੀਂ? ਹਾਂ, ਲਾਈਂ ਨਾ ਤੂੰ, ਚੁੱਪ ਕੀਤੀ ਰਹਿ, ਸਾਈਡ ਤੇ ਤੇ ਸਾਈਡ ਤੇ ਹੀ ਰਹਿ।
ਮੈਂ ਨੰਬਰ ਡਾਇਲ ਕੀਤਾ ਕਿਤੇ ਰਹਿ ਤਾ, ਮੈਂ ਕਿਹਾ ਐਵੇਂ ਮੇਰਾ ਨਾਂ ਆਊਗਾ ਵਿੱਚ ਕਿ ਜਾਂ ਹਨਾ ਇਹਦਾ ਵਿੱਚ ਹੱਥ ਹੋਊਗਾ, ਜੇ ਇਹਨੇ ਨਾਲ ਕੋਈ ਗੱਲਬਾਤ ਹੋਊਗੀ, ਪਤਾ ਹੋਊਗਾ ਇਹਨੂੰ, ਤਾਂ ਹੀ ਮੈਂ ਫੋਨ ਨਹੀਂ ਲਾਇਆ।
ਹਾਂ ਹਾਂ, ਨਹੀਂ ਨਹੀਂ, ਠੀਕ ਆ, ਤੂੰ ਸਾਈਡ ਤੇ ਤੇ ਸਾਈਡ ਤੇ ਹੀ ਰਹਿ ਚੁੱਪ ਕਰਕੇ।
ਹਾਂ, ਪਰ ਯਾਰ ਮੈਨੂੰ ਵੇਖ ਲੈ, ਮੈਨੂੰ ਹਜੇ ਤੱਕ ਯਕੀਨ ਨਹੀਂ ਹੁੰਦਾ ਕਿ ਸਰ ਏਦਾਂ ਕਰ ਸਕਦੇ। ਸਰ ਤੇ ਇੰਨਾ ਪਿਆਰ ਕਰਦੇ ਕਿਤੇ ਆਪਣੀ ਫੈਮਿਲੀ ਨਾਲ।
ਉਹ ਪਿਆਰ ਪਿਊਰ ਫੈਮਿਲੀ ਬਾਅਦ ਚ ਸਾਈਡ ਤੇ ਰਹਿ ਜਾਂਦੀ ਜਦੋਂ ਬੰਦੇ ਦਾ ਦਿਮਾਗ ਖਰਾਬ ਹੋ ਜੇ। ਹਾਂ, ਚੱਲ ਠੀਕ ਆ ਅਮਰਤ, ਤੂੰ ਨਾ ਕਿਸੇ ਗੱਲ ਚ ਆਈਂ, ਚੰਗਾ?
ਹਾਂ, ਚੱਲ।
ਸਾਈਡ ਤੇ ਹੀ ਰਵੀਂ ਤੂੰ, ਚੰਗਾ? ਨਾ ਹੀ ਬਹੁਤੀ ਮੈਡਮ ਨਾਲ ਵੀ ਨਾ ਗੱਲ ਕਰੀਂ।
ਠੀਕ ਆ, ਠੀਕ ਆ।
ਹਾਂ, ਠੀਕ।
ਹਾਂ, ਓਕੇ।
ਇਹਨੂੰ ਤੇ ਮੈਂ ਗੱਲਾਂ 'ਚ ਕਹਿ ਤਾ ਵਾ, ਤੇ ਹੁਣ?
ਕੀ ਗੱਲ ਵਾ ਕੁੜੀਏ, ਤੂੰ ਬੜੀ ਇਸ ਤਰ੍ਹਾਂ ਹੋਈ ਆ ਮਸੋਸੀ ਜੀ, ਕੀ ਗੱਲ ਕੀ? ਮੈਨੂੰ ਤੁਸੀਂ ਦੱਸਦੇ ਕਿਉਂ ਨਹੀਂ ਗੇ?
ਕੁਛ ਵੀ ਨਹੀਂ ਮੰਮੀ, ਕੋਈ ਗੱਲ ਹੋਵੇ ਤਾਂ ਤੁਹਾਨੂੰ ਮੈਂ ਦੱਸਾਂ, ਕੋਈ ਗੱਲ ਨਹੀਂ।
ਨਹੀਂ, ਕੋਈ ਹੈ ਵਾ, ਮੈਨੂੰ ਪਤਾ ਵਾ ਵੀ ਮੈਂ ਐਵੇਂ ਨਿਆਣੀ ਨਹੀਂ ਹੈਗੀ।
ਕੀ ਦੱਸਾਂ ਮੰਮੀ ਤੈਨੂੰ ਮੈਂ, ਕੁਛ ਵੀ ਨਹੀਂ।
ਹੈ ਵਾ ਕੋਈ ਗੱਲ, ਮੈਨੂੰ ਤੂੰ ਦੱਸ। ਜਿਹੜੀ ਵੀ ਗੱਲ ਹੈਗੀ, ਵਿੱਚ ਤੁਹਾਡੇ ਗੱਲ ਹੈਗੀ ਆ ਕੋਈ ਦੋਵਾਂ ਜੀਆਂ 'ਚ, ਤੁਸੀਂ ਮੈਨੂੰ ਦੱਸਦੇ ਨਹੀਂ ਗੇ। ਮੈਨੂੰ ਪਤਾ ਵਾ ਸਾਰਾ ਤੁਹਾਡਾ। ਕੀ ਹੋਇਆ ਕੀ ਆ? ਮੈਨੂੰ ਦੱਸਦੀ ਕਿਉਂ ਨਹੀਂ ਗੀ ਤੂੰ? ਹੈਂ? ਲੈ, ਇਸ ਤਰ੍ਹਾਂ ਕੀਤਿਆਂ ਨਹੀਂ ਗਾ ਇਹ ਮਸਲਾ ਹੱਲ ਹੋਣਾ, ਇਹ ਦੱਸਿਆ ਹੀ ਹੋਣਾ ਵਾ। ਕੀ ਗੱਲ ਕੀ ਆ, ਮੈਨੂੰ ਦੱਸਦੀ ਕਿਉਂ ਨਹੀਂ ਗੀ ਤੂੰ? ਹੈਂ, ਦੱਸ ਮੈਨੂੰ, ਰੋਨੀ ਕਿਹੜੀ ਗੱਲੋਂ ਆ?
ਕੀ ਦੱਸਾਂ ਮੰਮੀ ਤੈਨੂੰ ਮੈਂ ਹੁਣ?
ਹਾਂ, ਨਹੀਂ ਦੱਸੇਂਗੀ ਤੇ ਮੈਨੂੰ ਪਤਾ ਲੱਗੂਗਾ ਕੁਛ। ਮੈਂ ਤੁਹਾਡੇ ਵੇਹਨੀ ਆ ਤੁਹਾਡੇ ਵੱਲ, ਤੁਸੀਂ ਚੁੱਪ ਚੁੱਪ ਜੇ ਰਹਿੰਦੇ ਹੀ ਹੋ, ਨਾ ਤੁਸੀਂ ਇੰਨਾ ਹੱਸਦੇ, ਨਾ ਤੁਸੀਂ ਖੇਡਦੇ ਹੀ ਹੋ, ਹੁਣ ਤੁਸੀਂ ਚੁੱਪ ਚੁੱਪ ਹੀ ਹੋ। ਮੈਨੂੰ ਤੇ ਆਪ ਬੜਾ ਭਰਮ ਆ ਵੀ ਕੀ ਗੱਲ ਕੀ ਹੈ, ਤੁਸੀਂ ਦੱਸਦੇ ਨਹੀਂ ਮੈਨੂੰ, ਹੈਂ?
ਕੁਛ ਨਹੀਂ ਮੰਮੀ।
ਕੀ ਗੱਲ ਆ?
ਕੁਛ ਨਹੀਂ।
ਬੜੀਆਂ ਗੱਲਾਂ ਬਾਤਾਂ ਹੋਣ ਡਈਆਂ ਵਾ। ਮੈਂ ਤਿਆਰ ਹੋ ਗਿਆ, ਤੂੰ ਹਲੇ ਤੱਕ ਤਿਆਰ ਨਹੀਂ ਹੋਈ।
ਇਹ ਕੁਛ ਦੱਸਦੀ ਨਹੀਂ ਗੀ, ਰੋਈ ਜਾਣ ਡਈ ਆ।
ਕੀ ਦੱਸੇ ਮੰਮੀ?
ਕੋਈ ਦੱਸਦੀ ਕੀ ਗੱਲ ਕੀ ਆ?
ਕੋਈ ਵੀ ਨਹੀਂ, ਗੱਲ ਕੀ ਹੋਣੀ ਹੈ?
ਹਾਂ।
ਤੁਸੀਂ ਕਿੱਧਰ ਤਿਆਰ ਹੋ ਗਏ?
ਮੈਂ ਤੇਰੇ ਨਾਲ ਜਾਣਾ ਵਾ। ਚੱਲ।
ਕਿੱਥੇ, ਹੁਣ ਤੂੰ ਵੀ ਵਾਪਸ ਜਾਏਗਾ?
ਓਏ ਆਹੋ, ਉੱਥੇ ਮੈਂ ਵੀ ਨਾਲ ਚੱਲ ਜਿਆ ਕਰੂੰਗਾ, ਫੇਰ ਕੀ ਆ?
ਤੂੰ ਕੀ ਕਰੇਂਗਾ ਉੱਥੇ ਜਾ ਕੇ?
ਓਏ ਆਉਣਾ ਜਾਣਾ ਇਹਦਾ ਬੜਾ ਔਖਾ ਵਾ। ਮੈਂ ਕਿਹਾ ਚੱਲ ਨਾਲ ਸਵੇਰੇ ਚੱਲ ਗਿਆ, ਸ਼ਾਮਾਂ ਨੂੰ ਇਹਨੂੰ ਨਾਲ ਲੈ ਕੇ ਆ ਗਿਆ। ਮੈਂ ਘਰ ਕੀ ਕਰਨਾ ਹੁੰਦਾ ਵਾ?
ਕਰਨਾ ਤੇ ਨਹੀਂ ਗਾ, ਤੇ ਤੂੰ ਉਹਦੇ ਨਾਲ ਕੀ ਕਰਨਾ, ਉੱਥੇ ਕੀ ਕਰੇਂਗਾ ਬਹਿ ਕੇ?
ਉਹ ਕੁਛ ਨਹੀਂ ਕਰਨਾ ਮੰਮੀ, ਤੈਨੂੰ ਨਹੀਂ ਸਮਝ ਲੱਗਦੀ। ਚੱਲ ਆ ਫਿਰ, ਤਿਆਰ ਹੋ।
ਸਮਝ ਕਿਉਂ ਨਹੀਂ ਗੀ ਲੱਗਦੀ? ਤੇ ਹੁਣ ਤੂੰ ਫਿਰ ਇੱਥੇ ਰਹਿਣਾ ਵਾ?
ਉਹ ਨਹੀਂ, ਚੱਲ ਯਾਰ। ਤੇ ਮੈਂ ਕਿੱਥੇ ਜਾਣਾ ਵਾ? ਇਹ ਮੇਰੇ ਨਾਲ ਜਾਊਗੀ, ਫੇਰ ਹੀ ਮੈਂ ਜਾਊਂਗਾ।
ਇਸ ਤਰ੍ਹਾਂ ਨਹੀਂ ਗਾ ਚੰਗੇ ਲੱਗੀਦਾ, ਮੈਨੂੰ ਲੋਕ ਬਹੁਤ ਪੁੱਛਣ ਡਏ ਵੀ ਪ੍ਰਾਹੁਣਾ ਵੀ ਇੱਥੇ ਰਹਿੰਦਾ, ਗੱਲ ਕੀ ਆ?
ਅੱਛਾ ਮੰਮੀ, ਹੁਣ ਮੈਨੂੰ ਕੱਢ ਦੇਣਾ ਵਾ ਫਿਰ?
ਤੇ ਕੀ ਕਰਾਂ ਮੈਂ ਫਿਰ? ਮੈਂ ਤੇ ਸਗੋਂ ਔਖੀ ਹੋ ਗਈ ਆ। ਮੁੰਡਾ ਵੀ ਮੈਨੂੰ ਪੁੱਛਦਾ ਰਹਿੰਦਾ ਵਾ ਵੀ ਕੀ ਉਹ ਗੱਲ ਕੀ ਆ, ਉਹ ਵੀ ਇੱਥੇ ਰਹਿੰਦਾ, ਕੁੜੀ ਵੀ ਇੱਥੇ ਆ।
ਤੈਨੂੰ ਵੀ ਘਲਾ ਦੋ ਮੇਰੇ ਨਾਲ ਫਿਰ।
ਇਹਨੂੰ ਮੈਂ ਤੇ ਆਖਣ ਡਈ ਆ ਵੀ ਜਾ, ਤੇ ਆਂਦੀ ਮੈਂ ਜਾਣਾ ਨਹੀਂ ਆ।
ਜੇ ਨਾ ਇਹ ਗਈ, ਮੈਂ ਵੀ ਨਹੀਂ ਜਾਣਾ।
ਨਹੀਂ ਚੰਗੇ ਲੱਗੀਦਾ ਏਦਾਂ।
ਕੋਈ ਗੱਲ ਨਹੀਂ, ਚੱਲ ਆ ਚੱਲੀਏ ਵੀ ਆਪਾਂ, ਤਿਆਰ ਹੋ। ਉਹ ਨਹੀਂ ਨਹੀਂ, ਚੱਲ ਗਾ, ਚੱਲ ਆ ਜਾ।
ਹੈਂ? ਦੱਸ, ਮੈਨੂੰ ਤੇ ਇਹਨਾਂ ਦੀ ਕੋਈ ਸਮਝ ਨਹੀਂ ਲੱਗਦੀ ਐ, ਕੀ ਕਰਦੇ ਆ।
ਨਾ ਕੋਈ ਇਹਨਾਂ ਦਾ ਪਤਾ ਲੱਗਦਾ ਵਾ, ਕੁੜੀ ਰੋਂਦੀ ਆ, ਪਤਾ ਨਹੀਂ ਕੀ ਗੱਲ ਵਾ।
ਮੇਰੀ ਗੱਲ ਸੁਣ ਲਾ, ਤੈਨੂੰ ਮੈਂ ਸਮਝਾਤਾ ਈ ਓ, ਤੂੰ ਗੱਲਾਂ ਕੀ ਦੱਸਣ ਡਈ?
ਕੁਛ ਵੀ ਨਹੀਂ, ਮੈਂ ਮੰਮੀ ਨੂੰ ਕੀ ਕਿਹਾ ਸੀ?
ਆਹੋ, ਕੰਧਾਂ ਨਾਲ ਲੱਗ ਲੱਗ ਕੇ ਤੂੰ ਗੱਲਾਂ ਜਿਹੜੀਆਂ ਦੱਸਣੀ, ਜੇ ਕਿਤੇ ਜ਼ਬਾਨ ਖੋਲ ਲਈ, ਮੂੰਹ ਚੋਂ ਕੱਢ ਲਈ ਬਾਹਰ, ਕੋਈ ਕਿਤੇ ਗੱਲ ਪਤਾ ਲੱਗ ਗਈ ਤੇ ਤੇਰੇ ਮੈਂ ਨਾ ਟੋਟੇ ਟੋਟੇ ਕਰ ਦੇਣੇ ਈ ਓ।
ਕੁਛ ਵੀ ਨਹੀਂ ਦੱਸਿਆ, ਨਾ ਮੰਮੀ ਨਾਲ ਮੇਰੀ ਕੋਈ ਗੱਲ ਹੋਈ ਹੈ।
ਆਹੋ, ਗੱਲ ਨਹੀਂ ਹੋਈ ਤੇਰੀ ਇੱਥੇ। ਤੂੰ ਬਹੁਤੀਆਂ ਗੱਲਾਂ ਦੱਸਣ ਜਾਣਦੀ, ਲੱਗਣ ਡਿਆ ਮੈਨੂੰ ਪਤਾ ਹੌਲੀ ਹੌਲੀ। ਅੱਛਾ, ਤੇ ਤੂੰ ਹੋ ਤਿਆਰ।
ਹਾਂ, ਕੀ ਤੁਹਾਡੀਆਂ ਗੱਲਾਂ ਚੱਲਣ ਡਈਆਂ?
ਉਹ ਗੱਲ ਕੋਈ ਵੀ ਨਹੀਂ ਇੱਥੇ ਨਾ। ਮੰਮੀ, ਆਹ ਵੇ ਇੱਟ ਪਈ ਆ ਇੱਥੇ ਤੇ ਠੇਡਾ ਲਵਾ ਲਿਆ ਇਹਨੇ ਡੇਪੀ, ਆਹ ਵੇ ਤਸਮਾ ਖੁਲਾ ਲਿਆ ਈ ਇਹਨੇ, ਹੈਂ? ਇਹਨੂੰ ਪਤਾ ਵੀ ਨਹੀਂ ਲੱਗਦਾ, ਪਤਾ ਨਹੀਂ ਕਿੱਥੇ ਸੁੱਤੀ ਤੁਰੀ ਫਿਰਦੀ ਰਹਿੰਦੀ।
ਕੋਈ ਗੱਲ ਹੈ ਵਾ, ਤੁਸੀਂ ਮੈਨੂੰ ਦੱਸਦੇ ਨਹੀਂ ਗੇ ਹੈਗੇ, ਹੈਂ?
ਉਹ ਕਿਹੜੀ ਗੱਲ ਦੱਸੀਏ ਮੰਮੀ, ਕੋਈ ਨਹੀਂ ਗੱਲ।
ਰਹਿਣ ਦੋ, ਮੈਂ ਬੰਨ੍ਹ ਲੈਣਾ।
ਨਾ, ਕਿਹੜੀ ਗੱਲ ਹੋਣੀ ਆ? ਆਹੋ, ਗੱਲ ਥੋੜੀ ਕੋਈ ਹੋਣੀ ਆ। ਗੱਲ ਜੇ ਕੋਈ ਹੁੰਦੀ ਤੇ ਲੁਕਾਈ ਨਹੀਂ ਮੈਂ ਤੇ ਪਹਿਲੀ ਗੱਲ ਤੁਹਾਡੇ ਤੋਂ ਕਦੀ।
ਲੁਕਾਈ ਤੇ ਨਹੀਂ ਗੀ ਹੈਗੀ ਤੇ ਨਹੀਂ ਇਸ ਤਰ੍ਹਾਂ ਚੰਗਿਆ ਲੱਗਦਾ। ਸੁੱਖ, ਚੱਲ ਤੂੰ ਜਾ ਪੁੱਤ ਹੁਣ ਸਹੁਰੇ ਆਪਣੇ।
ਉੱਥੇ ਮੰਮੀ ਮੈਂ ਕੀ ਜਾ ਕੇ ਕਰਾਂ? ਇੱਥੇ ਤੁਸੀਂ ਇਕੱਲੇ ਜੇ, ਮਾੜਾ ਸਗੋਂ ਮੈਂ ਤੁਹਾਡੇ ਲਾਗੇ ਰਹਿਣ ਡਈ ਆਂ।
ਕੋਈ ਗੱਲ ਨਹੀਂ।
ਚੱਲ ਚੱਲ ਸੁੱਖ, ਤਿਆਰ ਹੋ, ਚੱਲੀਏ ਆਪਾਂ।
ਉੱਥੋਂ ਫੋਨ ਮੈਨੂੰ ਕਰ ਦਿਆ ਕਰੀਂ ਸਹੁਰਿਆਂ ਆਪਣਿਆਂ ਤੋਂ। ਰਾਜੀ ਬਾਜੀ ਦਾ ਤੂੰ ਪੁੱਛ ਲਿਆ ਕਰੀਂ, ਮੈਨੂੰ ਕੁਛ ਨਹੀਂ ਹੁੰਦਾ।
ਉੱਥੇ ਮੰਮੀ ਸਰੀ ਜਾਂਦਾ, ਤੁਹਾਨੂੰ ਪਤਾ ਮੇਰੀ ਦਰਾਣੀ ਵੀ ਹੈਗੀ ਹੈ ਤੇ ਦੇਰ ਵੀ ਹੈਗਾ ਵਾ।
ਹੈ ਤਾਂ ਠੀਕ ਆ, ਪਰ ਮੈਂ ਨਹੀਂ, ਹੁਣ ਤੂੰ ਚਲੀ ਜਾਂਦੀ ਓ, ਚੱਲ ਰਹਿ ਲਿਆ ਸੀ।
ਨਾਲੇ ਮੇਰੀ ਗੱਲ ਸੁਣੋ, ਮੇਰੀ ਕੁੜੀ ਇੱਥੇ ਸਕੂਲ ਪਈ ਹੈ ਨਾ, ਆਹ ਸਾਲ ਪੂਰਾ ਕਰਾ ਲੈਣ ਦਿਓ, ਫਿਰ ਮੈਂ ਤੁਹਾਨੂੰ ਦੱਸ ਦੂੰਗੀ, ਅੱਗੇ ਆਪੇ ਚੱਲ ਜੂੰਗੀ। ਹੁਣ ਮੈਂ ਉਹਦੇ ਵਿੱਚੇ ਪੜ੍ਹਾਈ ਛੱਡ ਕੇ ਤੇ ਜਾਵਾਂ?
ਆ ਕੁੜੀ ਦਾ ਹੀ ਆ ਨਾ ਫੇਰ, ਮੈਂ ਤਾਂ ਆਖਿਆ ਚੱਲ ਤੂੰ ਚੱਲ ਜਾਂਦੀ, ਚੱਲ ਪ੍ਰਾਹੁਣਾ ਵੀ ਚੱਲ ਜਾਂਦਾ।
ਪਰ ਫਿਰ ਮੇਰੀ ਕੁੜੀ ਦਾ ਸਾਲ ਖਰਾਬ ਹੁੰਦਾ ਈ ਪੜ੍ਹਾਈ ਦਾ, ਉਹਦੇ ਪਿੱਛੇ ਪੈਂਦਾ ਈ ਓ। ਮੈਂ ਕੀ ਕਰੂੰਗੀ ਜਾ ਕੇ ਫਿਰ ਉੱਥੇ? ਹੁਣ ਇੱਥੇ ਟਿਕੀ ਆ ਉਹ ਸਕੂਲ, ਨਾਲੇ ਬੜੀ ਵਧੀਆ ਤੁਰ ਪਈ ਆ। ਹੁਣ ਮੈਨੂੰ ਕੱਢ ਲੈਣ ਦਿਓ ਆਹ ਸਾਲ, ਫਿਰ ਮੈਂ ਚੱਲ ਜੂੰਗੀ। ਮੈਂ ਤਿਆਰ ਹੋਣ ਲੱਗੀ ਆਂ।
ਜਾਣਾ ਫੇਰ ਤੂੰ ਕਿੱਥੇ ਚੱਲੀ ਆਂ? ਆਫਿਸ ਚੱਲੀ ਆਂ?
ਹਾਂਜੀ, ਆਫਿਸ ਚੱਲੀ, ਮੈਂ ਤਿਆਰ ਹੋ ਜਾਂ।
ਚੰਗਾ ਫਿਰ ਹੋ ਜਾ ਤਿਆਰ।